ਸਾਹਿਬਾਵਾ ਆਹ ਮੇਰੇ ਸਾਹਿਬਾਵਾ ਆਹ ਮੇਰੇ ਸਾਹਿਬਾਵਾ ਆਹ ਮੇਰੇ ਸਾਹਿਬਾਵਾ ਦੁਨੀਆ ਕੇ ਰੀ ਦੋਸਤੀ ਮਨ ਮੁਖ ਧਜ ਮਰਨ ਜੰਪੁਰ ਬੱਦੇ ਮਾਰੀਏ ਵੇਲਾ ਨਾਲ ਹਨ ਵਾਹ ਮੇਰੇ ਸਹੇਬਾ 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 ਵਾਹ ਹਾਂਜੀ ਗੁਰੂ ਪਿਆਰਿਓ ਸਤਗੁਰ ਦੀ ਮਿਹਰ ਨਾਲ ਜਥੇ ਵਾਸਤੇ ਬਸ ਵੈਨ ਨਵੀਂ ਆਈ ਹੈ तकरीबन 37 ਲੱਖ ਵਿੱਚ ਪਈ ਹੈ ਤੇ ਜਿਸ ਵੀਰ ਨੇ ਸੇਵਾ ਕੀਤੀ ਹੈ ਮੈਂ ਅੱਗੇ ਵੀ ਦੱਸਿਆ ਸੀ ਸਰਦਾਰ ਅਰਜਨ ਸਿੰਘ ਜੋ ਕਿ ਜੂਬਾ ਸਿਟੀ ਤੋਂ ਅਮਰੀਕਾ ਤੋਂ ਹੈ ਪਰਿਵਾਰ ਸਾਰਾ ਜੁੜਿਆ ਹੈ ਤੇ ਆਉਂਦੇ ਜਾਂਦੇ ਹੈ ਇੱਥੇ ਰਹਿੰਦਾ ਆ ਕੇ ਸੋ ਉਹਨਾਂ ਵੀਰ ਉਸ ਵੀਰ ਦਾ ਵੀ ਤੇ ਉਹਨਾਂ ਦੇ ਪਰਿਵਾਰ ਦਾ ਧੰਨਵਾਦ ਤੇ ਜਿਨ ਨੇ ਇਹ ਬੱਸ ਦੀ ਸੇਵਾ ਕੀਤੀ ਹੈ ਜਥੇ ਵਾਸਤੇ ਤਾਂ ਜੋ ਬਾਅਦ ਜਿੱਥੇ ਵੀ ਕਿਤੇ ਪ੍ਰੋਗਰਾਮ ਦੀਵਾਨ ਅੱਗੇ ਆਪਾਂ ਰੱਖਾਂਗੇ ਉਹਦੇ ਵਿੱਚ ਫਿਰ ਇਹ ਚੱਲਦੀ ਰਹੇਗੀ ਪਹਿਲਾਂ ਵੀ 25 ਸਾਲ ਤੋਂ ਬੱਸ ਜਦੋਂ ਵੀ ਕਦੇ ਜ਼ਰੂਰਤ ਪੈਂਦੀ ਹੈ ਬਦਲ ਲੈਨੇ ਆ ਚਪਾ ਪੰਜ ਚਾਰ ਸਾਲ ਚਲਾ ਕੇ ਫਿਰ ਨਵੀਂ ਆ ਜਾਂਦੀ ਹੈ ਸੋ ਬਹੁਤ ਚੱਲ ਜਾਂਦੀਆਂ ਨੇ ਗੱਡੀਆਂ ਜਦੋਂ ਲੰਬੇ ਲੰਬੇ ਸਫ਼ਰ ਹੁੰਦੇ ਆ ਸੋ ਚੰਗਾ ਹੈ ਸੇਵਾ ਵਾਸਤੇ ਲੱਗੇਗਾ ਲੋਹਾ ਵੀ ਇਹ ਵੀ ਸਫਲ ਹੈ ਤੇ ਧੰਨਵਾਦ ਉਹਨਾਂ ਦੇ ਪਰਿਵਾਰ ਦਾ ਸਾਰੇ ਸਿੰਘਾਂ ਬੋਲ ਮੈਂ ਤਾਂ ਬਹਿਣਾ ਨਹੀਂ ਬਹਿਣਾ ਤੁਸੀਂ ਹੈ ਤੁਸੀਂ ਧੰਨਵਾਦ ਕਰੋ ਨਹੀਂ ਬਸ ਤਾਂ ਤੁਸੀਂ ਬਹਿਣਾ